ਸਿੱਖਾਂ ਦੇ ਖਿਲਾਫ ਯੂਪੀ ਪੁਲਿਸ ਦੇ ਇੱਕ ਇੰਸਪੈਕਟਰ ਦੇ ਵੱਲੋਂ ਵਿਵਾਦਤ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ। ਇਸ ਸਿਰਫ ਵਿਵਾਦਤ ਟਿੱਪਣੀਆਂ ਹੀ ਨਹੀਂ, ਅੱਤਵਾਦੀ, ਉਗਰਵਾਦੀ ਕਿਹਾ ਜਾਂਦਾ। ਇੰਨੀ ਨਫ਼ਰਤ ਕਿਵੇਂ ਭਰੀ ਹੋਈ ਸੀ ਉਸ ਯੂਪੀ ਪੁਲਿਸ ਦੇ ਪਲੀਆ ਕਲਾਂ ਦੇ ਜਿਹੜਾ ਥਾਣੇ ਦਾ ਇੰਸਪੈਕਟਰ ਸੀ, SHO ਸੀ। ਹਾਲਾਂਕਿ ਹੁਣ ਤਾਜ਼ਾ ਅਪਡੇਟ ਇਸ ਕੇਸ ਦੇ ਨਾਲ ਸੰਬੰਧਿਤ ਕੀ ਹੈ? ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਵੀ ਇਸ ਦੇ ਉੱਤੇ ਟਿੱਪਣੀ ਕੀਤੀ ਹੈ ਔਰ gaini harpreet singh ਜਥੇਦਾਰ ਨੇ ਵੀ ਇਸ ਦੇ ਉੱਤੇ ਟਿੱਪਣੀ ਕੀਤੀ ਹੈ ਕਿ ਇਸ ਤਰ੍ਹਾਂ ਦਾ ਵਰਤਾਰਾ ਚੱਲਦਾ ਰਿਹਾ ਤੇ ਪੂਰਾ ਦੇਸ਼ ਫਿਰ ਨਫ਼ਰਤ ਦੀ ਅੱਗ ਵਿੱਚ ਝੁਲਸ ਸਕਦਾ ਹੈ। ਤਾਂ ਹੁਣ ਇਸ ਮਾਮਲੇ ਦੇ ਨਾਲ ਸੰਬੰਧਿਤ ਸਾਡੇ ਨਾਲ ਜੋ ਗੱਲਬਾਤ ਐਕਸਕਲੂਸਿਵ ਹੋਈ ਹੈ ਐਡਵੋਕੇਟ ਅਜੀਤ ਸਿੰਘ, ਜਿਹੜੇ ਕਿ ਉਸ ਇਲਾਕੇ ਦੇ ਨਾਲ ਸੰਬੰਧ ਰੱਖਣ ਵਾਲੇ ਨੇ, ਉਹਨਾਂ ਨੇ ਪੂਰੇ ਘਟਨਾਕ੍ਰਮ ਵਾਪਰਿਆ ਕਿਵੇਂ, ਇਸ ਵਿੱਚ ਜ਼ਿੰਮੇਵਾਰ ਕੌਣ ਸੀ ਤੇ ਹੁਣ ਐਕਸ਼ਨ ਕੀ ਲਿਆ ਗਿਆ। ਦਰਅਸਲ ਉੱਥੋਂ ਦੇ ਐਸਪੀ ਤੇ ਐਡੀਸ਼ਨਲ ਐਸਪੀ ਤੱਕ ਜਦੋਂ ਮਾਮਲਾ ਪੁੱਜਦਾ, ਕਿਉਂਕਿ ਅੱਧੀ ਰਾਤ ਤੱਕ ਧਰਨੇ ਤੇ ਬਹਿਣਾ ਪਿਆ ਸਿੱਖ ਭਾਈਚਾਰੇ ਦੇ ਲੋਕਾਂ ਨੂੰ, ਨੌਜਵਾਨਾਂ ਨੂੰ। ਦਰਅਸਲ ਉੱਥੋਂ ਕਾਵੜ ਯਾਤਰਾ ਨਿਕਲਣੀ ਸੀ ਤੇ ਉੱਥੇ ਸੜਕ ਦੇ ਉੱਤੇ ਖੜੇ, ਜਿਹੜੀ ਕਿ ਸੜਕ ਖੁਦ ਲੋਕਾਂ ਨੇ ਆਪਣੀ ਬਣਾਈ ਸੀ, ਜੋ ਕਿ ਸਰਕਾਰ ਨੇ ਨਹੀਂ ਸੀ ਬਣਾਈ। ਕੁਝ ਪਾਣੀ ਆਉਣ ਦੇ ਕਰਕੇ ਉਸ ਦੇ ਨਾਲ ਉਹ ਸੜਕ ਟੁੱਟ ਜਾਂਦੀ ਹੈ, ਫਿਰ ਉਸ ਦੀ ਮੁਰੰਮਤ ਵੀ ਕਾਰ ਸੇਵਾ ਵਾਲੇ ਡੇਰੇ ਵੱਲੋਂ ਔਰ ਆਮ ਲੋਕਾਂ ਵੱਲੋਂ ਕੀਤੀ ਜਾਂਦੀ ਹੈ। ਇਸ ਦੇ ਬਾਵਜੂਦ ਵੀ ਉੱਥੇ ਨਫ਼ਰਤ ਆ ਜਿਹੜੀ ਉਹ ਫੈਲਾਈ ਜਾਂਦੀ ਹੈ। ਹੁਣ ਇਸ ਮਾਮਲੇ ਦੇ ਵਿੱਚ ਤਾਜ਼ਾ ਅਪਡੇਟ ਕੀ ਹੈ? ਹਾਲਾਂਕਿ ਅਸੀਂ ਪੁਲਿਸ ਅਧਿਕਾਰੀਆਂ ਨਾਲ ਵਾਰ-ਵਾਰ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਸੰਪਰਕ ਨਹੀਂ ਹੋ ਸਕਿਆ, ਪਰ ਉਸ ਤੋਂ ਪਹਿਲਾਂ ਜੋ ਉੱਥੋਂ ਦੇ ਐਡਵੋਕੇਟ ਦੱਸਦੇ ਨੇ ਉਹ ਵੀ ਦੱਸਾਂਗੇ। ਪਰ ਇਸ ਸੰਬੰਧੀ ਹੋਇਆ ਕੀ ਹੈ? ਦਰਅਸਲ ਲਖੀਮਪੁਰ ਖੀਰੀ ਜਿਹੜਾ ਕਿ ਜ਼ਿਲ੍ਹਾ, ਜਿੱਥੇ ਇੱਕ ਵੱਡੀ ਘਟਨਾ ਕਿਸਾਨੀ ਅੰਦੋਲਨ ਦੌਰਾਨ ਵਾਪਰੀ ਸੀ, ਕੇਂਦਰੀ ਗ੍ਰਹਿ ਰਾਜ ਮੰਤਰੀ ਟੇਨੀ ਮਿਸ਼ਰਾ ਦੇ ਪੁੱਤਰ ਨੇ, ਅਸ਼ੀਸ਼ ਮਿਸ਼ਰਾ ਨੇ ਗੱਡੀ ਕਿਸਾਨਾਂ ਤੇ ਚਾੜਤੀ ਸੀ, ਜਿਸ ਦੇ ਉੱਤੇ ਦੇ ਵਿੱਚ ਇੱਕ ਪੱਤਰਕਾਰ ਵੀ ਮਾਰਿਆ ਗਿਆ ਸੀ, 4 ਕਿਸਾਨਾਂ ਦੀ ਮੌਤ ਹੋ ਜਾਂਦੀ ਹੈ। ਹੁਣ ਉਸੇ ਇਲਾਕੇ ਦੇ ਵਿੱਚ ਪਲੀਆ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਕਾਂਵੜ ਯਾਤਰਾ ਨਿਕਲਣੀ ਸੀ, ਉਸ ਨੂੰ ਉੱਥੇ ਵੇਖਣ ਆਏ ਜਾਂ ਉੱਥੋਂ ਗੁਜ਼ਰ ਰਹੇ ਸਿੱਖ ਨੌਜਵਾਨਾਂ ਨੂੰ ਸਥਾਨਕ ਪੁਲਿਸ ਅਧਿਕਾਰੀਆਂ ਦੇ ਵੱਲੋਂ, ਖਾਸ ਕਰਕੇ ਇੰਸਪੈਕਟਰ ਦੇ ਵੱਲੋਂ, ਇੱਕ ਵੀਡੀਓ ਵੀ ਬੜਾ ਵਾਇਰਲ ਹੋ ਰਿਹਾ ਜਿਸ ਦੇ ਵਿੱਚ ਅੱਤਵਾਦੀ ਕਿਹਾ ਜਾ ਰਿਹਾ ਹੈ, ਸੜਕ ਤੋਂ ਹਟਾਇਆ ਜਾ ਰਿਹਾ। ਉਸ ਤੋਂ ਬਾਅਦ ਭਾਰੀ ਰੋਸ ਪਾਇਆ ਜਾਂਦਾ। ਫਿਰ ਪਿੰਡ ਅਤਰੀਆ, ਪਲੀਆ ਕਲਾਂ, ਲਖੀਮਪੁਰ ਖੀਰੀ ਤੋਂ ਪ੍ਰਗਟ ਸਿੰਘ, ਮਣੀ ਤੰਬਰ, ਕਮਲਜੀਤ ਸਿੰਘ, ਹਰਜਿੰਦਰ ਸਿੰਘ, ਗੁਰਪ੍ਰੀਤ ਸਿੰਘ, ਭੁਪਿੰਦਰ ਸਿੰਘ, ਉਹ ਸਾਰੇ ਇਕੱਠੇ ਹੋ ਜਾਂਦੇ ਆ। ਉਹਨਾਂ ਨੇ ਆਮ ਲੋਕਾਂ ਨੂੰ ਵੀ ਨਾਲ ਇਕੱਠੇ ਕਰ ਲਿਆ ਔਰ ਦੱਸਿਆ ਕਿ ਪਿੰਡ ਅਤਰੀਆ ਪਲੀਆ, ਜਿੱਥੇ ਕਿ ਸਿੱਖਾਂ ਦੀ ਗਿਣਤੀ ਜ਼ਿਆਦਾ ਹੈ, ਇੱਥੇ ਸਥਾਨਕ ਸਿੱਖਾਂ ਵੱਲੋਂ, ਜਿਨ੍ਹਾਂ ਵੱਲੋਂ ਜ਼ਿਆਦਾਤਰ ਨੌਜਵਾਨ ਸਿੱਖ ਕਾਂਵੜ ਯਾਤਰਾ ਕੱਲੀ ਵੇਖਣ ਲਈ ਨਹੀਂ ਆਉਂਦੇ, ਉੱਥੇ ਸਹਿਯੋਗ ਵੀ ਦਿੰਦੇ ਨੇ। ਕਿਸੇ ਨੂੰ ਕੋਈ ਸਾਧਨ ਦੀ ਲੋੜ ਹੁੰਦੀ ਹੈ, ਟਰੈਕਟਰ ਟਰਾਲੀ ਦੀ ਵੀ ਸਾਨੂੰ ਪਤਾ ਲੱਗਿਆ ਕਿ ਉਲਟਾ ਸਿੱਖ ਭਾਈਚਾਰੇ ਦੇ ਲੋਕ ਉੱਥੇ ਮਦਦ ਕਰਦੇ ਆ ਹਿੰਦੂ ਭਾਈਚਾਰੇ ਦੀ। ਪਰ ਉੱਥੇ ਦਾ ਮਾਹੌਲ ਆ ਜਿਹੜਾ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਇਸ ਤਰ੍ਹਾਂ ਦਾ ਬਣਾ ਦਿੱਤਾ ਗਿਆ। ਹਾਲਾਂਕਿ ਨਫ਼ਰਤ ਇੰਨੀ ਭਰੀ ਹੋਈ ਹੈ। ਹਾਲਾਂਕਿ ਕੁਝ ਭਾਜਪਾ ਦੇ ਵੀ ਸੱਤਾਧਾਰੀ ਲੀਡਰ ਵੀ ਕਿਸਾਨਾਂ ਦੇ ਖਿਲਾਫ, ਸਿੱਖਾਂ ਦੇ ਖਿਲਾਫ ਵਿਵਾਦਤ ਟਿੱਪਣੀਆਂ ਦੇਣ ਦੇ ਵਿੱਚ ਉੱਥੇ ਜਾਣੇ ਗਏ ਨੇ। ਉੱਥੇ ਕਈ ਸੁਰਖੀਆਂ ਇਸ ਦੀਆਂ ਪਹਿਲਾਂ ਵੀ ਬਣੀਆਂ ਨੇ। ਹੁਣ ਇੰਸਪੈਕਟਰ ਜਿਹੜਾ ਵਿਵੇਕ ਉਪਾਧਿਆ ਸੀ, ਜਿਸ ਦੀ ਹੁਣ ਅੱਧੀ ਰਾਤ ਨੂੰ ਫਿਰ ਮਜਬੂਰਨ ਬਦਲੀ ਕਰਨੀ ਪਈ।
ਪਰ ਬਦਲੀ ਕਰਨ ਨਾਲ ਕੀ ਮਸਲਾ ਹੱਲ ਹੋ ਜਾਂਦਾ ਹੈ? ਐਡਵੋਕੇਟ ਅਜੀਤ ਸਿੰਘ ਕੀ ਕਹਿ ਰਹੇ ਨੇ, ਉਹਨਾਂ ਨੇ ਵੀ ਸਾਰੇ ਘਟਨਾਕ੍ਰਮ ਦੇ ਬਾਰੇ ਜਾਣਕਾਰੀ ਦਿੱਤੀ ਹੈ, ਉਹ ਵੀ ਸੁਣੋ। ਉਸ ਤੋਂ ਬਾਅਦ ਫਿਰ ਅਗਲੀ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਇਸ ਮਾਮਲੇ ਦੇ ਉੱਤੇ ਕਿਸ ਕਿਸ ਨੇ ਨਿਖੇਧੀ ਕੀਤੀ ਹੈ।
ਹਾਂਜੀ, ਚਲੋ ਜੀ।
ਐਡਵੋਕੇਟ ਸਾਹਿਬ, ਪਲੀਆ ਦੇ ਵਿੱਚ ਜੋ ਕੁਝ ਸੁਣਨ ਨੂੰ ਮਿਲਿਆ ਹੈ, ਉਸ ਸਾਰੇ ਘਟਨਾਕ੍ਰਮ ਦੀ ਸੱਚਾਈ ਕੀ ਹੈ? ਜੋ ਕਾਂਵੜ ਯਾਤਰਾ ਕਹਿੰਦੇ ਨਿਕਲ ਰਹੀ ਸੀ ਤੇ ਯੂਪੀ ਪੁਲਿਸ ਦੇ ਵੱਲੋਂ ਸਿੱਖਾਂ ਨੂੰ ਹੀ, ਨੌਜਵਾਨਾਂ ਨੂੰ ਹੀ ਅੱਤਵਾਦੀ ਦੱਸ ਦਿੱਤਾ ਗਿਆ, ਕੀ ਇਹ ਗੱਲ ਦੀ ਸੱਚਾਈ ਹੈ, ਸੱਚ ਹੈ?
ਹਾਂਜੀ, ਏਦਾਂ ਨਾ ਕੁਝ ਦਿਨਾਂ ਤੋਂ ਸਾਡੇ ਸ਼ਾਰਦਾ ਨਦੀ ਨਾਲ ਉੱਥੇ ਰਸਤਾ ਕੱਟ ਗਿਆ ਸੀ, ਤਾਂ ਸੰਗਤ ਨੇ ਕਾਫੀ ਆਪਣਾ ਕਾਰ ਸੇਵਾ ਕਰਕੇ ਉਹ ਰਸਤਾ ਚਾਲੂ ਕਰਾਇਆ ਗਿਆ।
ਜੀ ਜੀ।
ਉੱਥੇ ਸਾਡੇ ਮਹਿੰਗਾਪੁਰ ਵਾਲੇ ਸੰਤ ਬਾਬਾ ਜੀ ਹੈਗੇ ਆ, ਉਹਨਾਂ ਦੇ ਕਾਰ ਸੇਵਾ ਚੱਲਦੀ ਸੀ।
ਜੀ।
ਇਹ ਕੁਝ ਬੰਦੇ ਸੀ ਜਿਹੜੇ ਸ਼ਰਧਾਲੂ ਸੀ ਆਪਣੇ ਸਿੱਖ ਸਮਾਜ ਦੇ, ਇਹ ਵੀ ਉੱਥੇ ਕਾਰ ਸੇਵਾ 'ਚ ਗਏ ਸੀ।
ਜੀ।
ਤਾਂ ਜਦ ਇਹ ਵਾਪਸ ਆਏ ਤਾਂ ਕੁਝ ਪਾਣੀ ਚੱਲ ਰਿਹਾ ਸੀ ਰੋਡ ਤੇ, ਤਾਂ ਪੁਲਿਸ ਨੂੰ ਨਿਰਦੇਸ਼ ਸੀ ਕਿ ਸੁਰੱਖਿਆ ਦੇ ਮੱਦੇਨਜ਼ਰ ਇਹ SHO ਵਿਵੇਕ ਉਪਾਧਿਆਇ ਆ ਜਿਹੜਾ ਪਲੀਆ SHO ਆ, ਇਹ ਉੱਥੇ ਉਹਨਾਂ ਨੂੰ ਰੋਕਣ ਲੱਗ ਗਿਆ।
ਜੀ,
ਤਾਂ ਇਹਨਾਂ ਦੀ ਕਹਾ ਸੁਣੀ ਹੋਈ ਆ ਕੁਛ ਯੁਵਕਾਂ ਦੀ, ਤਾਂ ਕਹਾ ਸੁਣੀ ਦੇ ਵਿੱਚ SHO ਫਿਰ ਜ਼ਿਆਦਾ ਆਪਣੇ ਜੋਸ਼ 'ਚ ਆ ਗਿਆ, ਤਾਂ ਇਹਨਾਂ ਨੇ ਉਹਨਾਂ ਨੂੰ ਉਗਰਵਾਦੀ, ਮਤਲਬ ਉਗਰਵਾਦੀ ਸ਼ਬਦ ਤਾਂ ਉਹਨਾਂ ਨੇ ਕਿਹਾ ਹੀ ਆ, ਉਗਰਵਾਦੀ ਮਤਲਬ ਕਿਹਾ, ਮਤਲਬ ਏਦਾਂ ਦੇ ਗਲਤ ਤੇ ਜੋ ਇੱਕ ਕੌਮ ਨੂੰ ਇੱਕ ਨਹੀਂ ਕਰਨੇ ਚਾਹੀਦੇ ਸਰਕਾਰੀ ਕਰਮਚਾਰੀ ਨੂੰ, ਜੋ ਕਿ ਉਹਦੇ ਖਿਲਾਫ ਫਿਰ ਉੱਥੇ ਦੇ ਲੋਕ ਇਕੱਠੇ ਹੋਏ, ਫਿਰ ਕਾਫੀ ਅੰਦੋਲਨ ਹੋਇਆ।
ਜੀ। ਜੀ ਹੂੰ ਜੀ, ਜੀ।
ਤਾਂ ਉਹਦੇ ਬਾਅਦ ਚ ਫਿਰ ਡਿਪਟੀ SP Nepal Singh ਆਏ ਆ, ਉਹਨਾਂ ਨੇ ਫਿਰ ਸੁਲ੍ਹਾ ਸਮਝੌਤਾ ਕਰਾਇਆ SDM ਦੀ ਮੌਜੂਦਗੀ ਵਿੱਚ।
ਜੀ।
ਤਾਂ SHO ਵਿਵੇਕ ਉਪਾਧਿਆਇ ਦਾ ਟ੍ਰਾਂਸਫਰ ਕਰ ਦਿੱਤਾ ਗਿਆ ਰਾਤ ਨੂੰ।
ਅੱਛਾ।
ਤਾਂ ਉਹਦੀ ਜਾਂਚ ਬਿਠਾਈ ਗਈ ਆ, ਜਾਂਚ ਦੇ ਵਿੱਚ ਹੁਣ ਦੇਖੋ ਜੋ ਵੀ ਨਿਰਣੈ ਹੋਊਗਾ। ਇਸ ਕਰਕੇ ਅੰਦੋਲਨ ਫਿਰ ਰਾਤ 1 ਵਜੇ ਅੰਦੋਲਨ ਖਤਮ ਕੀਤਾ ਗਿਆ ਸਿੱਖ ਸਮਾਜ ਵੱਲੋਂ।
ਜੀ ਜੀ। ਤੁਸੀਂ ਬਤੌਰ ਵਕੀਲ ਵੀ ਉੱਥੇ ਵਿਚਰਦੇ ਹੋ, ਉਸ ਤੋਂ ਪਹਿਲਾਂ ਵੀ ਲਖੀਮਪੁਰ ਖੀਰੀ ਦੀ ਇੱਕ ਵੱਡੀ ਘਟਨਾ ਨੇ ਜਿਸ ਦੇ ਵਿੱਚ ਇੱਕ ਕੇਂਦਰੀ ਰਾਜ ਮੰਤਰੀ ਦੇ ਪੁੱਤਰ ਨੇ ਜੋ ਕਾਰਨਾਮਾ ਕੀਤਾ ਸਭ ਦੇ ਸਾਹਮਣੇ ਹੈ।
ਹਾਂਜੀ।
ਉਸ ਤੋਂ ਬਾਅਦ ਚਲੋ ਲੋਕਾਂ ਨੇ ਵੋਟਾਂ 'ਚ ਜਵਾਬ ਦਿੱਤਾ।
ਹਾਂਜੀ
ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀ ਇੱਥੇ ਗੱਲਾਂ ਦੇਖਦੇ ਰਹਿੰਦੇ ਹੋ ਕਿ ਸਿੱਖਾਂ ਨੂੰ ਹੋਰ ਨਜ਼ਰ ਨਾਲ ਵੇਖਿਆ ਜਾਂਦਾ ਇੱਥੇ ਭਾਜਪਾ ਦੇ ਲੀਡਰਾਂ ਵੱਲੋਂ?
ਹਾਂਜੀ ਹਾਂਜੀ। ਜਦ ਤੋਂ ਆਪਣੀ ਇਹ ਸਰਕਾਰ ਬਣੀ ਆ ਤਦ ਤੋਂ ਕੁਛ ਨਾ ਕੁਛ ਸੰਗਠਨ ਹੈਗੇ ਆ, ਜਿੱਦਾਂ ਅੱਜ ਵੀ ਇੱਕ ਇੱਥੇ ਇੱਕ ਗਰੁੱਪ ਆ, ਇੱਕ ਹਿੰਦੂ ਯੁਵਾ ਵਾਣੀ ਕਰਕੇ ਗਰੁੱਪ ਆ, ਉਹਦੇ ਵਿੱਚ ਵੀ ਅਨਾਪ ਸ਼ਨਾਪ ਬੋਲਿਆ ਜਾ ਰਿਹਾ।
ਜੀ।
ਕੁੱਲ ਮਿਲਾ ਕੇ ਥੋੜੀ ਜੀ ਨਫ਼ਰਤ ਦੀ ਰਾਜਨੀਤੀ ਚੱਲ ਹੀ ਰਹੀ ਆ, ਲੇਕਿਨ ਸਾਰੇ ਲੋਕ ਏਦਾਂ ਦੇ ਨਹੀਂ ਹੈਗੇ।
ਜੀ
ਕੁਛ ਲੋਕ, ਕੁਛ ਜਿਹੜੇ ਆ ਸ਼ਰਾਰਤੀ ਤੱਤ ਆ ਜਿਨ੍ਹਾਂ ਨੇ ਰਾਜਨੀਤੀ ਕਰਨੀ ਆ, ਹਿੰਦੂ ਮੁਸਲਮਾਨ ਨੂੰ ਲੜਾ ਕੇ, ਮੁਸਲਿਮ ਸਿੱਖ ਨੂੰ ਲੜਾ ਕੇ, ਉਹ ਲੋਕ ਏਦਾਂ ਦੇ ਕੰਮ ਕਰਦੇ ਰਹਿੰਦੇ ਆ।
ਜੀ। ਹੂੰ ਜੀ।
ਕੀ ਕੀਤਾ ਜਾਵੇ, ਏਦਾਂ
ਤਾਂ ਜਿਵੇਂ ਹੁਣ ਜਿਵੇਂ ਕਿ ਤੁਸੀਂ ਦੱਸਿਆ ਕਿ ਉੱਥੋਂ ਦੇ ਸਿਆਸਤਦਾਨਾਂ ਦੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਨੇ, ਉਸੇ ਤਰ੍ਹਾਂ ਫਿਰ ਇੰਸਪੈਕਟਰ ਨੇ ਵੀ ਕਹਿ ਦਿੱਤਾ ਉਸੇ ਤੈਸ਼ ਦੇ ਵਿੱਚ ਆ ਕੇ ਕਿ ਸਰਕਾਰ ਨੇ ਤਾਂ ਮੇਰਾ ਕੁਝ ਵਿਗਾੜਨਾ ਨਹੀਂ, ਤਾਂ ਸਿੱਖਾਂ ਨੂੰ ਜੋ ਮਰਜ਼ੀ ਕਹਿ ਦਿਓ।
ਏਦਾਂ ਹੀ ਚੱਲਦਾ। ਹੂੰ
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਹੂੰ ਹੂੰ ਹੂੰ
ਹਾਂਜੀ, ਸਰਕਾਰ ਦਾ ਤਾਂ ਵਿੱਚ ਹੈਗਾ ਹੀ ਆ। ਧੱਕੇ ਮਾਰਨਾ ਗਲਤ ਗੱਲ ਆ। ਕਿਸੇ ਵੀ ਇੱਕ ਪੜ੍ਹੇ ਲਿਖੇ ਯੁਵਾ ਵਰਗ, ਕੋਈ ਵੀ ਸਮਾਜ ਦਾ ਬੰਦਾ ਖੜਾ ਆ, ਉਹ ਕਿਨਾਰੇ ਤੇ ਖੜਾ ਦੇਖ ਰਹੇ ਤੁਸੀਂ ਵੀਡੀਓ ਵਿੱਚ, ਉਹਨੂੰ SHO ਧੱਕੇ ਮਾਰ ਰਿਹਾ, ਸੜਕ ਥੱਲੇ ਉਤਰ ਜਾ, ਕਾਂਵੜ ਆ ਰਹੀ। ਕਾਂਵੜ ਨੇ ਤਾਂ ਨਿਕਲਣਾ ਹੁੰਦਾ ਹੈ, ਕਾਂਵੜ ਤਾਂ ਆਪਣੀ ਅੱਧੇ ਰਸਤੇ 'ਚ ਵੀ ਨਿਕਲ ਜਾਂਦੀ ਹੈ। ਕਿ ਕੋਈ ਖੜਾ ਹੈ ਤਾਂ ਉਹਨੂੰ ਧੱਕੇ ਨਹੀਂ ਮਾਰਨੇ ਚਾਹੀਦੇ। ਇਹ ਇੱਕ ਦਿਖਾਲਦਾ ਮਾਨਸਿਕ ਸਥਿਤੀ ਦਿਖਾਲਦਾ ਹੈ ਕਿ ਅਧਿਕਾਰੀਆਂ ਦੀ ਮਾਨਸਿਕ ਸਥਿਤੀ ਕਿੱਦਾਂ ਦੀ ਹੈ।
ਜੀ
ਗਲਤ ਹੈ ਮਾਨਸਿਕ ਸਥਿਤੀ, ਇਦਾਂ ਦੇ ਅਧਿਕਾਰੀਆਂ ਨੂੰ ਬਰਖਾਸਤ ਕਰਨਾ ਚਾਹੀਦਾ।
ਜੀ। ਤਾਂ ਜਿਹੜਾ ਇਕੱਠ ਹੋਇਆ ਸੀ ਸਿੱਖ ਭਾਈਚਾਰੇ ਦਾ, ਪਲੀਆ ਤਹਿਸੀਲ ਕੰਪਲੈਕਸ ਦੇ ਬਾਹਰ ਧਰਨਾ ਲਾ ਦਿੱਤਾ ਗਿਆ ਸੀ, ਉਹ ਧਰਨਾ ਕੀ ਹੁਣ ਖਤਮ ਹੋ ਗਿਆ? ਫਿਲਹਾਲ ਭਰੋਸਾ ਦੇ ਦਿੱਤਾ ਗਿਆ ਕਿ ਇੱਕ ਤਾਂ ਬਦਲੀ ਕਰ ਦਿੱਤੀ ਇੰਸਪੈਕਟਰ ਦੀ, ਹੋਰ ਕੀ ਕੀ ਭਰੋਸਾ ਦਿੱਤਾ ਗਿਆ?
ਹਾਂ। ਹਾਂਜੀ, ਔਰ ਰਾਤ 2 ਵਜੇ ਦੇ ਟਾਈਮ ਲਗਭਗ ਧਰਨਾ ਚੱਕ ਦਿੱਤਾ ਗਿਆ।
ਜੀ
ਭਰੋਸਾ ਇਹ ਦਿੱਤਾ ਗਿਆ ਕਿ ਇਹਦਾ ਰਾਤੋਂ ਰਾਤ ਟ੍ਰਾਂਸਫਰ ਕੀਤਾ ਜਾਊਗਾ, ਸਵੇਰ ਨੂੰ ਦੂਆ SHO ਆਊਗਾ ਔਰ 2 ਦਿਨ ਦੇ ਅੰਦਰ ਇਹਦੀ ਜਾਂਚ ਰਿਪੋਰਟ ਜੋ ਵੀ ਆ ਸੌਂਪੀ ਜਾਊਗੀ, ਔਰ ਜੇ ਜਾਂਚ ਵਿੱਚ ਦੋਸ਼ੀ ਪਾਇਆ ਗਿਆ ਤਾਂ ਇਹਦੀ ਅੱਗੇ ਸਸਪੈਂਸ਼ਨ ਦੀ ਕਾਰਵਾਈ ਜਾਂ ਜੋ ਵੀ ਵਿਭਾਗੀ ਕਾਰਵਾਈ ਉਹ ਕੀਤੀ ਜਾਊਗੀ, ਉਹ ਕੀਤੀ ਜਾਊਗੀ।
ਜੀ ਜੀ।
ਜਾਂਚ ਦਾ ਭਰੋਸਾ ਦਿਲਾਇਆ ਗਿਆ।
ਇਹ ਪਲੀਆ ਵੀ ਲਖੀਮਪੁਰ ਜ਼ਿਲ੍ਹੇ ਦੇ ਅੰਦਰ ਪੈਂਦਾ ਤੇ ਸਾਰੇ ਇਲਾਕੇ ਦੇ ਵਿੱਚ ਸਿੱਖ ਭਾਈਚਾਰੇ ਨੂੰ ਲੈ ਕੇ ਜਿਵੇਂ ਖਾਸ ਕਰਕੇ ਪਹਿਲਾਂ ਘੱਟ ਗਿਣਤੀਆਂ ਹੋਣ, ਜਿਵੇਂ ਕਿ ਇੱਕ ਨੇਮ ਪਲੇਟ ਲਾਉਣ ਦਾ ਆਰਡਰ ਆਉਂਦਾ ਸਰਕਾਰ ਦਾ, ਫਿਰ ਸੁਪਰੀਮ ਕੋਰਟ ਤੋਂ ਝੱਲਣਾ ਪੈਂਦਾ ਸਭ ਕੁਝ, ਉਹ ਵੀ ਤੁਸੀਂ ਵੇਖਿਆ ਹੋਣਾ। ਉਸ ਤੋਂ ਬਾਅਦ ਕਿਵੇਂ ਦਾ ਮਾਹੌਲ ਸੀ ਜਦੋਂ ਇਹ ਕਾਵੜ ਯਾਤਰਾ ਦੇ ਦੌਰਾਨ ਇਸ ਤਰ੍ਹਾਂ ਦੀਆਂ ਉੱਥੇ ਗਤੀਵਿਧੀਆਂ ਹੋ ਰਹੀਆਂ ਯੂਪੀ ਸਰਕਾਰ ਦੇ ਅੰਦਰ?
ਹਾਂਜੀ ਹਾਂਜੀ। ਦੇਖੋ, ਆਪਸੀ ਵਿੱਚ ਇੱਥੇ ਪਲੀਆ ਜਿਹੜਾ ਆ, ਇਹਨੂੰ ਮਿਨੀ ਪੰਜਾਬ ਕਹਿੰਦੇ ਆ, ਲੇਕਿਨ ਇੱਥੇ ਏਦਾਂ ਦਾ ਕੋਈ ਮਾਹੌਲ ਨਹੀਂ ਹੈਗਾ ਕਿ ਏਦਾਂ ਕੋਈ ਨਫ਼ਰਤ ਹੋਊਗੀ।
ਹੂੰ
ਲੇਕਿਨ ਵਿੱਚ ਵਿੱਚ ਜਿਹੜੇ ਬਾਹਰਲੇ ਬੰਦੇ ਆ ਜਾਂਦੇ, ਉਹ ਸ਼ਰਾਰਤੀ ਲੋਕ ਆ, ਉਹ ਏਦਾਂ ਦੀਆਂ ਗੱਲਾਂ ਕਰਦੇ ਆ। ਆਪਸ ਦੇ ਵਿੱਚ ਮੈਂ ਵੀ ਐਡਵੋਕੇਟ ਆ, ਮੇਰੇ ਨਾਲ ਵੀ ਸਾਰੇ ਧਰਮਾਂ ਦੇ ਲੋਕ ਪ੍ਰੈਕਟਿਸ ਕਰਦੇ ਆ।
ਜੀ
ਤੇ ਅਸੀਂ ਕਦੀ ਏਦਾਂ ਦਾ, ਮੈਂ ਉੱਥੇ ਪਿਛਲੇ ਇਲੈਕਸ਼ਨ 'ਚ ਮੈਂ ਇਕੱਲਾ ਮਹਾਮੰਤਰੀ ਚੁਣਾਵ ਵਿੱਚ ਜਿੱਤਿਆ, ਤਾਂ ਜਦਕਿ ਸਾਡੀ ਇੰਨੀ ਗਿਣਤੀ ਹੈ ਨਹੀਂ ਉੱਥੇ ਕੋਈ ਵੀ, ਲੇਕਿਨ ਆਪਸ ਵਿੱਚ ਬਹੁਤ ਵਧੀਆ ਸਾਰੇ ਰਹਿੰਦੇ ਆ।
ਜੀ ਜੀ।
ਕੱਲ ਜਿਹੜਾ ਅੰਦੋਲਨ ਹੋਇਆ, ਇਹਦੇ ਵਿੱਚ ਵੀ ਸਾਰੇ ਸਮਾਜ ਦੇ ਲੋਕਾਂ ਨੇ ਭਾਗ ਲਿਆ।
ਹੂੰ
ਦੇਖੋ, ਗਲਤ ਦਾ ਵਿਰੋਧ ਕਰਨ ਲਈ ਵੀ ਸਾਰੇ ਹੈਗੇ ਆ, ਲੇਕਿਨ ਕੁਝ ਲੋਕ ਉੱਥੇ ਮਾੜੇ ਹੁੰਦੇ ਆ, ਤਾਂ ਉਹਨੂੰ ਆਪਾਂ ਸਾਰੇ ਸਮਾਜ ਨੂੰ ਮਾੜਾ ਨਹੀਂ ਕਹਿੰਦਾ।
ਜੀ।
ਸਿੱਖਾਂ ਨੂੰ ਪੂਰਾ ਸਨਮਾਨ ਮਿਲਦਾ ਇੱਥੇ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ
ਲੇਕਿਨ ਕੁਝ ਲੋਕ ਬਦਨਾਮ ਕਰਨ ਦੇ ਲਈ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਇੱਦਾਂ ਦੇ ਕੰਮ ਕਰਦੇ ਆ। ਆਪਾਂ ਉਹਨਾਂ ਦੀ ਨਿੰਦਾ ਕਰਦੇ ਆ। ਕੀ ਕਹਿ ਸਕਦੇ, ਸਮਾਜ ਆ ਜੀ,
ਜੀ। ਤਾਂ ਕਿਸਾਨ ਇਹ ਜਿਹੜਾ ਮਾਹੌਲ ਹੈ ਇਸ ਤਰ੍ਹਾਂ ਦਾ ਜਾਂ ਜਿਸ ਤਰ੍ਹਾਂ ਦੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ ਨੇ, ਜਾਂ ਹੁਣ ਕਿਹਾ ਗਿਆ ਇੱਕ ਪੁਲਿਸ ਇੰਸਪੈਕਟਰ ਦੇ ਵੱਲੋਂ ਗਲਤ ਸ਼ਬਦਾਵਲੀ, ਉਗਰਵਾਦੀ, ਜਾਂ ਪਹਿਲਾਂ ਗੱਡੀ ਚਾੜ੍ਹ ਕੇ ਮਾਰੇ ਗਏ ਕਿਸਾਨ, ਇਹ ਕਿਸਾਨੀ ਅੰਦੋਲਨ ਤੋਂ ਬਾਅਦ ਇਸ ਤਰ੍ਹਾਂ ਦਾ ਮਾਹੌਲ ਬਣਿਆ ਜਾਂ ਉਸ ਤੋਂ ਪਹਿਲਾਂ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਜਾਂਦੀ ਸੀ ਘਟਨਾ ਇੱਕ ਅੱਧੀ?
ਹਰ ਤਰ੍ਹਾਂ ਦੇ ਬੰਦੇ ਆ ਉੱਥੇ। ਹਾਂਜੀ। ਇਹ ਇੱਕ ਕਿਸਾਨੀ ਅੰਦੋਲਨ ਤੋਂ ਬਾਅਦ ਤਾਂ ਕੁਛ ਇਹਨਾਂ ਨੂੰ ਲੱਗਾ ਕਿ ਜਿੱਦਾਂ ਇੱਕ ਮਾਹੌਲ ਮੀਡੀਆ ਨੇ ਬਣਾਇਆ, ਜੋ ਇੱਕ ਪ੍ਰਾਯੋਜਿਤ ਮੀਡੀਆ ਆ, ਉਹ ਇਦਾਂ ਦਾ ਇੱਕ ਮਾਹੌਲ ਬਣਾਉਂਦਾ ਲੋਕਾਂ ਦੇ ਵਿੱਚ।
ਹੂੰ
ਜਦ ਵੀ ਇੱਥੇ ਮੋਸਟਲੀ ਜਿਹੜਾ ਸਿੱਖ ਆ, ਉਹ ਕਿਸਾਨ ਆ, ਉਹ ਆਪਣੀ ਆਵਾਜ਼ ਦੇ, ਆਪਣੀ ਮੰਗ ਦੇ ਲਈ, ਆਪਣੇ ਮੰਗਾਂ ਦੇ ਲਈ ਜਦ ਵੀ ਅੰਦੋਲਨ ਕਰਦੇ ਆ, ਤਾਂ ਉਹਨਾਂ ਨੂੰ ਏਦਾਂ ਹੀ ਇੱਥੇ ਪਰੇਸ਼ਾਨ ਕੀਤਾ ਜਾਂਦਾ।
ਜੀ ਜੀ।
ਤਾਂ ਕਿਉਂਕਿ ਸਰਕਾਰ ਦੇ ਖਿਲਾਫ ਜੋ ਵੀ ਬੋਲੂਗਾ ਉਹਨੂੰ ਇਹ ਉਗਰਵਾਦੀ ਕਹਿੰਦੇ ਆ।
ਜੀ, ਮਤਲਬ
ਕੋਈ ਵੀ ਧਰਮ ਵਾਲੇ ਸਰਕਾਰ ਦੇ ਖਿਲਾਫ ਬੋਲਦੇ ਆ, ਸਰਕਾਰ ਦੇ ਨਿਰਣੈ ਦੇ, ਜੇ ਵੀ ਕੋਈ ਸਰਕਾਰ ਦਾ ਗਲਤ ਨਿਰਣੈ ਆ, ਜੇ ਉਹ ਜਨਤਾ ਉਹਦੇ ਖਿਲਾਫ ਬੋਲਦੀ ਆ ਤਾਂ ਸਰਕਾਰ ਦਾ ਕੁਝ ਬੰਦੇ ਆਪਣੇ ਛੱਡੇ ਹੋਏ ਆ ਜਿਹੜੇ ਉਹਨਾਂ ਨੂੰ ਅੱਤਵਾਦੀ ਕਹਿ ਕੇ ਜਾਂ ਇਦਾਂ ਉਗਰਵਾਦੀ ਕਹਿ ਕੇ ਪਰੇਸ਼ਾਨ ਕਰਦੇ।
ਜੀ। ਜੀ।
ਜੀ ਹਾਂ।
ਤੁਸੀਂ ਇਸ ਸਾਰੇ ਘਟਨਾਕ੍ਰਮ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਐਡਵੋਕੇਟ ਸਾਹਿਬ, ਬਹੁਤ ਸ਼ੁਕਰੀਆ ਜੀ। ਤੁਸੀਂ ਖੁਦ ਸੁਣਿਆ ਐਡਵੋਕੇਟ ਅਜੀਤ ਸਿੰਘ ਕੀ ਕਹਿ ਰਹੇ ਨੇ। ਉਹਨਾਂ ਨੇ ਕਿਹਾ ਕਿ ਉੱਥੇ ਕੁਝ ਲੋਕ ਜਿਹੜੇ ਆਪਸੀ ਭਾਈਚਾਰੇ ਦੇ ਵਿੱਚ ਰਹਿੰਦੇ ਨੇ ਸਾਰੇ ਧਰਮਾਂ ਦੇ, ਉਹ ਖੁਦ ਵਕਾਲਤ ਕਰਦੇ ਆ, ਉਹਨਾਂ ਦੇ ਨਾਲ ਜਿਹੜੇ ਕੁਲੀਗ ਨੇ ਉਹ ਵੀ ਹਰ ਧਰਮ ਨਾਲ ਸੰਬੰਧ ਰੱਖਣ ਵਾਲੇ ਨੇ। ਜ਼ਿਆਦਾਤਰ ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਨਹੀਂ ਆਉਂਦੀਆਂ, ਪਰ ਜਿਸ ਤਰ੍ਹਾਂ ਦੀ ਨਫ਼ਰਤ ਫੈਲਾਈ ਜਾ ਰਹੀ ਹੈ, ਜੋ ਉਸ ਇੰਸਪੈਕਟਰ ਦੇ ਘਟਨਾਕ੍ਰਮ ਦੇ ਉੱਤੇ ਉਹਨਾਂ ਨੇ ਨਿਖੇਧੀ ਵੀ ਕੀਤੀ ਹੈ ਤੇ ਨਾਲ ਕਿਹਾ ਕਿ ਕੁਝ ਲੋਕ ਐਸੇ ਨੇ ਜਿਹੜੇ ਕਿ ਜਥੇਬੰਦਕ ਵੀ ਨੇ, ਪ੍ਰਸ਼ਾਸਨ ਦੇ ਵਿੱਚ ਵੀ ਨੇ, ਜਿਹੜੇ ਨਫ਼ਰਤੀ ਨਜ਼ਰ ਨਾਲ ਵੇਖ ਲੈਂਦੇ ਨੇ ਔਰ ਸਿੱਖਾਂ ਨੂੰ ਅੱਤਵਾਦੀ ਤੱਕ ਕਹਿ ਦਿੰਦੇ ਨੇ। ਸਿੱਖ ਜਦੋਂ ਕਿਸੇ ਖੇਡ ਦੇ ਵਿੱਚ ਇੰਟਰਨੈਸ਼ਨਲ ਪੱਧਰ ਤੱਕ ਕਿਸੇ ਵਰਲਡ ਕੱਪ ਦੇ ਵਿੱਚ ਸਭ ਤੋਂ ਵੱਧ ਵਿਕਟਾਂ ਲੈਣ ਵਾਲੇ ਅਰਸ਼ਦੀਪ ਸਿੰਘ ਤੋਂ ਜਦੋਂ ਕੈਚ ਛੁੱਟਦਾ ਤੇ ਉਦੋਂ ਉਸ ਨੂੰ ਵੀ ਅੱਤਵਾਦੀ ਕਿਹਾ ਜਾਂਦਾ ਹੈ। ਜਦੋਂ ਉਹ ਸਭ ਤੋਂ ਵੱਧ ਵਿਕਟਾਂ ਲੈ ਕੇ ਆਉਂਦਾ ਤਾਂ ਫਿਰ ਉਹ ਦੇਸ਼ ਦਾ ਹੀਰੋ ਬਣ ਜਾਂਦਾ। ਤਾਂ ਇਹ ਦੋਹਰਾ ਮਾਪਦੰਡ ਆ ਜਿਹੜਾ ਉਹ ਹਕੂਮਤ ਦੀ ਨਜ਼ਰ ਵਿੱਚ ਇੱਕ ਘੱਟ ਗਿਣਤੀਆਂ ਦੇ ਖਿਲਾਫ, ਹਾਲਾਂਕਿ ਯੂਪੀ ਸਰਕਾਰ ਨੂੰ ਸੁਪਰੀਮ ਕੋਰਟ ਤੋਂ ਵੀ ਝਾੜ ਝੰਮ ਦਾ ਸਾਹਮਣਾ ਕਰਨਾ ਪਿਆ ਜਦੋਂ ਨੇਮ ਪਲੇਟਾਂ ਲਗਾਈਆਂ ਜਾ ਰਹੀਆਂ ਸੀ ਕਾਵੜ ਯਾਤਰਾ ਦੇ ਦੌਰਾਨ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਜਥੇਦਾਰ gaini harpreet singh ਦੇ ਬਿਆਨ ਵੀ ਸਾਹਮਣੇ ਆਏ। ਸਭ ਤੋਂ ਪਹਿਲਾਂ ਜਥੇਦਾਰ gaini harpreet singh ਦਾ ਬਿਆਨ ਆਉਂਦਾ ਹੈ ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਉਹ ਕੀ ਕਹਿ ਰਹੇ ਨੇ? ਲਖੀਮਪੁਰ ਖੇਰੀ ਪਲੀਆ ਯੂਪੀ ਰਾਜ ਮਾਰਗ ਤੇ ਸਥਾਨਕ ਪੁਲਿਸ ਅਧਿਕਾਰੀਆਂ ਵੱਲੋਂ ਉੱਥੋਂ ਲੰਘ ਰਹੇ ਸਿੱਖਾਂ ਨੂੰ ਅੱਤਵਾਦੀ, ਉਗਰਵਾਦੀ ਜਿਹੇ ਸ਼ਬਦਾਂ ਨਾਲ ਬੇਇੱਜ਼ਤ ਕੀਤੇ ਜਾਣ ਤੇ ਸਾਨੂੰ ਸਖਤ ਇਤਰਾਜ਼ ਹੈ। ਜਿੱਥੇ ਮੈਂ ਯੂਪੀ ਸਰਕਾਰ ਤੋਂ ਇਹਨਾਂ ਪੁਲਿਸ ਕਰਮਚਾਰੀਆਂ ਵਿਰੁੱਧ ਕਾਰਵਾਈ ਦੀ ਮੰਗ ਕਰਦਾ, ਉੱਥੇ ਸਾਰੇ ਸੂਬਿਆਂ ਅਤੇ ਕੇਂਦਰ ਦੀ ਸਰਕਾਰ ਨੂੰ ਅਪੀਲ ਵੀ ਕਰਦਾ ਕਿ ਘੱਟ ਗਿਣਤੀਆਂ, ਖਾਸ ਤੌਰ ਤੇ ਸਿੱਖਾਂ ਪ੍ਰਤੀ ਫੈਲਾਈ ਜਾ ਰਹੀ ਨਫ਼ਰਤ ਨੂੰ ਠੱਲ ਪਾਉਣ ਲਈ ਸ਼ਰਾਰਤੀ ਲੋਕਾਂ ਦੇ ਨਾਲ-ਨਾਲ ਸਰਕਾਰੀ ਕਰਮਚਾਰੀਆਂ ਨੂੰ ਵੀ ਇਸ ਬਾਰੇ ਤਾੜਨਾ ਕੀਤੀ ਜਾਵੇ। ਸਿੱਖ ਕੌਮ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ, ਇਹ ਹਮੇਸ਼ਾ ਜ਼ਬਰ ਅਤੇ ਜ਼ੁਲਮ ਦੇ ਵਿਰੁੱਧ ਲੜਦੀ ਆਈ ਹੈ। ਇੱਕ ਵੀਡੀਓ ਵਾਇਰਲ ਹੋ ਰਿਹਾ ਜਿਹੜਾ ਕਿ ਨਾਲ ਉਹ ਵੀ ਸਾਂਝਾ ਕੀਤਾ ਗਿਆ। gaini harpreet singh ਨੇ ਵੀ ਇੱਥੋਂ ਤੱਕ ਕਹਿ ਦਿੱਤਾ ਕਿ ਇਸ ਮਾਮਲੇ ਦੇ ਵਿੱਚ ਜੇਕਰ ਇਸੇ ਤਰ੍ਹਾਂ ਨਫ਼ਰਤੀ ਭਾਸ਼ਣ ਚੱਲਦੇ ਰਹੇ ਜਾਂ ਨਫ਼ਰਤ ਚੱਲਦੀ ਰਹੀ ਤਾਂ ਫਿਰ ਉਹ ਦੂਰ ਨਹੀਂ ਕਿ ਸਾਰਾ ਦੇਸ਼ ਇਸ ਨਫ਼ਰਤ ਦਾ ਸ਼ਿਕਾਰ ਹੋ ਜਾਵੇਗਾ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਆਉਣੀਆਂ ਸ਼ੁਰੂ ਹੋਈਆਂ ਨੇ ਉਦੋਂ, ਕਿਉਂਕਿ ਪਲੀਆ ਉਹ ਇਲਾਕਾ ਜਿੱਥੇ ਸਿੱਖਾਂ ਦੀ ਗਿਣਤੀ ਲਖੀਮਪੁਰ ਖੀਰੀ ਜ਼ਿਲ੍ਹੇ ਦੇ ਵਿੱਚ ਪੂਰੀ ਲਗਭਗ 1 ਲੱਖ ਤੋਂ ਵੱਧ ਦੀ ਗਿਣਤੀ ਬਣ ਜਾਂਦੀ ਹੈ। ਪਰ ਜੇਕਰ ਉੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਰਹਿਣਗੀਆਂ, ਇਸ ਤਰ੍ਹਾਂ ਦੀ ਗੱਲ ਕੀਤੀ ਜਾਏਗੀ, ਤਾਂ ਫਿਰ ਉਹ ਦਿਨ ਦੂਰ ਨਹੀਂ ਹੈ ਕਿ ਜਦੋਂ ਨਫ਼ਰਤ ਦੇ ਇਹ ਬੀਜ ਹੈ ਜਿਹੜੇ ਸਾਰੇ ਦੇਸ਼ ਨੂੰ ਲੈ ਡੁੱਬਣਗੇ। ਹਾਲਾਂਕਿ ਇਸ ਮਾਮਲੇ ਦੇ ਵਿੱਚ gaini harpreet singh ਨੇ ਖੁਦ ਜਿਹੜੀ ਗੱਲ ਲਿਖੀ ਹੈ, ਉਹ ਵੀ ਨਾਲ ਲਿਖੀ ਹੈ ਕਿ ਘੱਟ ਗਿਣਤੀਆਂ ਪ੍ਰਤੀ ਇਹੋ ਜਿਹਾ ਰਵੱਈਆ ਪੂਰੇ ਦੇਸ਼ ਨੂੰ ਨਫ਼ਰਤ ਦੀ ਅੱਗ ਵਿੱਚ ਝੋਕ ਸਕਦਾ ਹੈ। ਕਿਤੇ ਸਿੱਖ ਆਈਪੀਐਸ ਜਾਂ ਆਈਏਐਸ ਅਧਿਕਾਰੀਆਂ ਨੂੰ ਅੱਤਵਾਦੀ ਕਿਹਾ ਜਾ ਰਿਹਾ ਤੇ ਕਿਤੇ ਬਹੁ ਗਿਣਤੀ ਨਾਲ ਸੰਬੰਧਿਤ ਅਫਸਰਾਂ ਵੱਲੋਂ ਸਿੱਖਾਂ ਨੂੰ ਅੱਤਵਾਦੀ ਕਿਹਾ ਜਾ ਰਿਹਾ। ਇਹ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਆਈਆਂ ਸੀ, ਜਦੋਂ ਆਈਪੀਐਸ, ਆਈਏਐਸ ਲੈਵਲ ਤੱਕ ਦੇ ਅਧਿਕਾਰੀ ਹੈ, ਜਦੋਂ ਉਹਨਾਂ ਨੂੰ ਵੀ ਇਸ ਨਜ਼ਰ ਦੇ ਨਾਲ ਦੇਖਿਆ ਜਾ ਰਿਹਾ। ਤਾਂ ਇਸ ਸੰਬੰਧੀ ਹੁਣ ਜਿਹੜਾ ਇੰਸਪੈਕਟਰ ਸੀ ਵਿਵੇਕ ਉਪਾਧਿਆ, ਉਸ ਦੀ ਬਦਲੀ ਬੇਸ਼ੱਕ ਦੀ ਕਰ ਦਿੱਤੀ ਗਈ ਹੈ। ਕੀ ਬਦਲੀ ਕਰ ਦੇਣ ਦੇ ਨਾਲ ਸਾਰਾ ਮਾਮਲਾ ਸ਼ਾਂਤ ਹੋ ਜਾਂਦਾ ਹੈ? ਹਾਲਾਂਕਿ ਭਰੋਸਾ ਦਿਵਾਇਆ ਗਿਆ ਕਿ ਇਸ ਦੀ ਬਕਾਇਦਾ ਜਾਂਚ ਹੋਵੇਗੀ ਉੱਚ ਅਧਿਕਾਰੀਆਂ ਵੱਲੋਂ, ਐਡੀਸ਼ਨਲ ਐਸਪੀ ਦੇ ਵੱਲੋਂ ਵੀ ਔਰ ਐਸਪੀ ਦੇ ਵੱਲੋਂ ਵੀ। ਸੰਬੰਧਿਤ ਅਧਿਕਾਰੀਆਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਜਾਂਚ ਪੜਤਾਲ ਕਰਾਂਗੇ ਔਰ ਜਿਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰਨੀ ਹੋਈ, ਬਣਦੀ ਹੋਈ ਤੇ ਅਸੀਂ ਜ਼ਰੂਰ ਕਰਾਂਗੇ। ਹਾਲਾਂਕਿ ਸਾਰੇ ਜਾਣਦੇ ਨੇ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਤੂਲ ਫੜ ਜਾਂਦੀਆਂ ਨੇ, ਜਦੋਂ ਹਾਈਲਾਈਟ ਹੋ ਜਾਂਦੀਆਂ ਨੇ, ਤਾਂ ਮੌਕੇ ਦੇ ਉੱਤੋਂ ਝਾੜਨ ਦੇ ਲਈ ਸਭ ਕੁਝ ਜਾਂ ਮੁੱਦੇ ਨੂੰ ਠੰਡੇ ਬਸਤੇ 'ਚ ਪਾਉਣ ਦੇ ਲਈ ਜਾਂਚ ਕਮੇਟੀ ਜਾਂ ਸਿੱਟ ਬਣਾ ਦਿੱਤੀ ਜਾਂਦੀ ਹੈ। ਉਹ ਜਾਂਚ ਕਦੋਂ ਆਉਣੀ, ਉਸ ਤੋਂ ਬਾਅਦ ਐਕਸ਼ਨ ਕੀ ਹੋਣਾ, ਇਸ ਦੇ ਉੱਤੇ ਧਿਆਨ ਘੱਟ ਕੇਂਦਰਿਤ ਹੁੰਦਾ ਹੈ। ਤੇ ਸਾਰੇ ਦੇਸ਼ ਭਰ ਦੇ ਵਿੱਚ ਜਿੱਥੇ-ਜਿੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਆਉਂਦੀਆਂ ਨੇ, ਇਸ ਦੀ ਨਿਖੇਧੀ ਤਾਂ ਸਾਰੇ ਕਰਦੇ ਨੇ, ਪਰ ਕਦੋਂ ਤੱਕ ਘੱਟ ਗਿਣਤੀਆਂ ਦੇ ਉੱਤੇ ਦਬਕਾ ਮਾਰਿਆ ਜਾਏਗਾ ਜਾਂ ਉਹਨਾਂ ਨੂੰ ਅੱਤਵਾਦੀ ਕਹਿ ਕੇ, ਉਗਰਵਾਦੀ ਕਹਿ ਕੇ ਬਦਨਾਮ ਕੀਤਾ ਜਾਏਗਾ? ਹਾਲਾਂਕਿ ਜਦੋਂ ਕੋਈ ਸਿੱਖ ਖੇਡਾਂ ਦੇ ਖੇਤਰ ਵਿੱਚ ਜਾਂ ਹੋਰ ਪਾਸੇ ਮੱਲਾਂ ਮਾਰਦਾ ਤੇ ਉਦੋਂ ਸਾਰੇ ਸਲਾਹੁੰਦੇ ਨੇ, ਉਦੋਂ ਹੀਰੋ ਹੋ ਜਾਂਦੇ ਨੇ ਦੇਸ਼ ਦੇ ਲਈ। ਪਰ ਜਦੋਂ ਕੋਈ ਆਪਣੇ ਹੱਕਾਂ ਦੇ ਖਾਤਰ ਜਿਵੇਂ ਕਿਸਾਨ ਸੜਕਾਂ ਤੇ ਆਏ ਤੇ ਉਦੋਂ ਵੀ ਕੀ ਕੁਝ ਕਿਸਾਨਾਂ ਨੂੰ ਕਿਹਾ ਗਿਆ, ਉਹ ਵੀ ਸਾਰੇ ਜਾਣਦੇ ਨੇ। ਤਾਂ ਐਡੀ ਨਫ਼ਰਤ ਕਦੋਂ ਬੰਦ ਹੋਵੇਗੀ, ਇਹ ਸਵਾਲ ਹਾਲੇ ਵੀ ਉਸੇ ਤਰ੍ਹਾਂ ਖੜਾ ਹੈ ਔਰ ਕੋਸ਼ਿਸ਼ ਕਰਾਂਗੇ ਇਸ ਘਟਨਾਕ੍ਰਮ ਦੇ ਬਾਰੇ ਜਿਹੜਾ ਵੀ ਕੋਈ ਨਵਾਂ ਅਪਡੇਟ ਆਵੇਗਾ, ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।